ਇਸ ਵਾਰ ਹਾੜ੍ਹੀ ਦੇ ਸੀਜ਼ਨ ਵਿੱਚ ਮੋਹਾਲੀ ਜ਼ਿਲ੍ਹੇ ਦੇ ਕਸਬਾ ਬਨੂੜ ਦੇ ਨੌਜਵਾਨ ਕਿਸਾਨ ਵਿਕਰਮ ਸਿੰਘ ਰੰਧਾਵਾ ਦੀ ਕਣਕ 8000 ਰੁਪਏ ਪ੍ਰਤੀ ਕੁਇੰਟਲ ਨੂੰ ਵਿਕੀ। ਦਰਅਸਲ ਵਿਕਰਮ ਹੋਰਨਾਂ ਕਿਸਾਨਾਂ ਨਾਲੋਂ ਹਟ ਕੇ ਕਣਕ ਦੀ ਇੱਕ ਵੱਖਰੀ ਕਿਸਮ ਦੀ ਖੇਤੀ ਕਰਦੇ ਨੇ।
ਇਹ ਜੀ ਕਣਕ ਹੈ ਜੀ, ਇਹਦਾ ਨਾਂ ਹੈ ਸੋਨਾ ਮੋਤੀ। ਇਹ ਮੈਨੂੰ ਮਿਲੀ ਸੀ ਜੀ, ਅੱਧਾ ਕਿਲੋ ਬੀਜ ਮਿਲਿਆ ਸੀ ਜੀ ਉੱਥੋਂ ਪਿੰਗਲਵਾੜਾ ਅੰਮ੍ਰਿਤਸਰ ਆਸ਼ਰਮ ਹੈ ਜਿਹੜਾ, ਉਹਨਾਂ ਨੇ ਇਸ ਤਰ੍ਹਾਂ ਬੀਜ ਉਹ ਦਿੰਦੇ ਸੀ ਫ੍ਰੀ ਆਫ ਕਾਸਟ ਵੀ ਤੁਸੀਂ ਆਪਣੇ ਘਰ ਖਾਣ ਵਾਸਤੇ ਲਾਓ, ਤੇ ਇਹ ਮੈਨੂੰ ਉੱਥੋਂ ਬੀਜ ਮਿਲਿਆ ਸੀ। ਤੇ ਇਹਦੇ ਬਾਰੇ ਦੱਸਦੇ ਆ ਜੀ, ਇਹ ਘੱਟੋ ਘੱਟ ਹਜ਼ਾਰਾਂ ਸਾਲ ਪੁਰਾਣੀ ਕਣਕ ਹੈ ਤੇ ਇਹ ਜਿੱਥੋਂ ਕਣਕ ਦਾ ਬੇਸ ਸ਼ੁਰੂ ਹੋਇਆ ਸੀ ਉਹ ਚੀਜ਼ ਹੈ ਇਹ। ਤੇ ਇਹਦੀ ਜਿਹੜੀ ਮੈਡੀਸਨ ਵੈਲਿਊ ਹੈ, ਬਹੁਤ ਜ਼ਿਆਦਾ ਮੈਡੀਸਨ ਵੈਲਿਊ ਹੈ। ਤੇ ਬਾਕੀ ਇਹ ਜਿਹੜੀ ਆ ਉੱਦਾਂ ਵੀ ਇਹਦੀ ਜਿਹੜੀ ਰੋਟੀ ਆ ਖਾਣ ਨੂੰ ਉਹ ਬੜੀ ਟੇਸਟੀ ਆ। ਇਹਦੀ ਰੋਟੀ ਵਧੀਆ ਡਾਈਜੈਸਟ ਹੁੰਦੀ ਆ ਤੇ ਕੋਈ ਉਹ wheat ਐਲਰਜੀ ਵਾਲਿਆਂ ਨੂੰ ਬਹੁਤ ਵਧੀਆ ਰਹਿੰਦੀ ਹੈ। ਤੇ ਇਹਦਾ ਦਾਣਾ ਵੀ ਤੁਸੀਂ ਵੇਖੋਗੇ ਕਿ ਦਾਣਾ ਬੜਾ ਗੋਲ ਆ, ਤਾਂ ਕਰਕੇ ਇਹਨੂੰ ਕਹਿ ਲਓ ਵੀ ਜਿਸ ਤਰ੍ਹਾਂ ਸੋਨੇ ਦਾ ਬੜਾ ਫਾਇਦਾ ਹੁੰਦਾ ਵਾ, ਉੱਦਾਂ ਇਹੀ ਚੀਜ਼ ਹੈ ਵੀ ਇਹਨੂੰ ਤਾਂ ਹੀ ਇਹਦਾ ਨਾਂ ਕਹਿੰਦੇ ਸੋਨਾ ਮੋਤੀ ਰੱਖਿਆ ਹੋਇਆ। ਤੇ ਇਹ ਬਾਕੀ ਇਹ ਖਾਣ ਵਾਸਤੇ ਆਰਗੈਨਿਕ ਟਾਈਪ ਹੋ ਜਾਂਦੀ ਹੈ ਜੀ ਇਹ।
ਸ਼ੁਰੂ ਵਿੱਚ ਵਿਕਰਮ ਕਣਕ ਦੀ ਇਸ ਕਿਸਮ ਦੀ ਕਾਸ਼ਤ ਘਰੇਲੂ ਜ਼ਰੂਰਤ ਲਈ ਕਰਦੇ ਸਨ, ਪਰ ਹੁਣ ਮੰਗ ਕਾਰਨ ਹੋਰਨਾਂ ਲੋਕਾਂ ਲਈ ਵੀ ਉਤਪਾਦਨ ਕਰਨ ਲੱਗੇ ਨੇ। ਉਹ ਪਹਿਲਾਂ ਹੋਈ ਬੁਕਿੰਗ ਦੇ ਆਧਾਰ ਉੱਤੇ ਹੀ ਇਸ ਕਿਸਮ ਹੇਠ ਰਕਬਾ ਵਧਾਉਂਦੇ ਨੇ, ਯਾਨੀ ਜਿੰਨੀ ਉਹਨਾਂ ਕੋਲ ਡਿਮਾਂਡ ਆਉਂਦੀ ਏ ਉਨੀ ਹੀ ਪੈਦਾਵਾਰ ਕਰਦੇ ਨੇ।
ਇਹ ਮੰਡੀਕਰਨ ਇਸ ਤਰ੍ਹਾਂ ਜੀ, ਇਹ ਥੋੜ੍ਹੀ ਜਿਹੀ ਮਹਿੰਗੀ ਵਿਕਦੀ ਆ। ਇਹ ਤਕਰੀਬਨ 8000 ਰੁਪਏ ਕੁਇੰਟਲ ਨੂੰ ਵਿਕਦੀ ਆ, ਕਿਉਂਕਿ ਇਹਦੀ ਪ੍ਰੋਡਕਸ਼ਨ ਕਾਫੀ ਘੱਟ ਆ ਏਕੜ ਦੇ ਵਿੱਚੋਂ। ਇਹਦੀ ਪ੍ਰੋਡਕਸ਼ਨ ਲਗਭਗ 8 ਕੁ ਕੁਇੰਟਲ ਦੇ ਲਗਭਗ ਆਉਂਦੀ ਹੈ ਜੀ। ਤੇ ਤਾਂ ਕਰਕੇ ਫਿਰ ਤੇ ਬਾਕੀ ਆਰਗੈਨਿਕ ਹੋਣ ਕਰਕੇ ਥੋੜ੍ਹਾ ਜਿਹਾ ਮਹਿੰਗੀ ਹੋ ਜਾਂਦੀ ਹੈ ਜੀ। 8000 ਨੂੰ ਕੁਇੰਟਲ ਵਿਕਦੀ ਆ। ਸਾਰੇ ਨਹੀਂ ਲੈਂਦੇ ਜੀ, ਚਲੋ ਜਿੰਨੇ ਜਿਨ੍ਹਾਂ ਨੂੰ ਇਹਦੀ ਵੈਲਿਊ ਦਾ ਪਤਾ ਲੱਗਦਾ ਜੀ, ਉਹ ਫਿਰ ਪਹਿਲਾਂ ਪਹਿਲਾਂ ਤਾਂ ਕੋਈ ਨਹੀਂ ਸੀ ਲੈਂਦਾ। ਹੁਣ ਮੈਨੂੰ ਤਕਰੀਬਨ ਹਰ ਇੱਕ ਕਹੀ ਜਾਂਦੇ ਵੀ ਹਾਂ ਵੀ ਸਾਡੇ ਵਾਸਤੇ ਕੁਇੰਟਲ ਰੱਖ ਲਿਓ, 50 ਕਿਲੋ ਰੱਖ ਲਿਓ, ਤੇ ਇੱਦਾਂ ਵਧੀ ਜਾਂਦੀ ਹੈ ਮਾਰਕੀਟਿੰਗ। ਪਰ ਅਜੇ ਕੋਈ ਏਡੀ ਜ਼ਿਆਦਾ ਵੀ ਨਹੀਂ ਆਪਾਂ ਕਹਿ ਸਕਦੇ, ਠੀਕ ਹੈ ਪਰ ਵਧੀਆ ਹੈ ਜੀ, ਕਿਉਂਕਿ ਇਹ ਪੁਰਾਣੀ ਦੇਸੀ ਕਿਸਮ ਹੈ ਜੀ। ਤੇ ਦੇਸੀ ਜਿਹੜੀਆਂ ਪੁਰਾਣੀਆਂ ਕਿਸਮਾਂ ਸੀ ਉਹਨਾਂ ਦਾ ਤੁਹਾਨੂੰ ਪਤਾ ਹੀ ਹੈ ਜੀ, ਉਹ ਤਾਂ ਕੁਛ ਉਹਨਾਂ 'ਚ ਕੁਆਲਿਟੀ ਸੀ।
ਨੌਜਵਾਨ ਕਿਸਾਨ ਵਿਕਰਮ ਨੇ ਇਹ ਬੀਜ ਪਿੰਗਲਵਾੜਾ ਸੰਸਥਾ ਅੰਮ੍ਰਿਤਸਰ ਤੋਂ ਲਿਆ ਸੀ। ਇਸ ਬੀਜ ਬਾਰੇ ਸੰਸਥਾ ਦੇ ਭਗਤ ਪੂਰਨ ਸਿੰਘ ਕੁਦਰਤੀ ਖੇਤੀ ਦੇ ਇੰਚਾਰਜ ਰਾਜਵੀਰ ਸਿੰਘ ਨੇ ਚਾਨਣਾ ਪਾਇਆ।
ਇਹ ਜਿਹੜੀ ਕਣਕ ਆ ਨਾ, ਕਣਕ ਦੇ ਵਿੱਚ ਗਲੂਟਨ ਦੀ ਮਾਤਰਾ ਹੋਣੀ ਚਾਹੀਦੀ ਆ, ਪਰ ਜਿਹੜੀਆਂ ਦੂਜੀਆਂ ਵੈਰਾਈਟੀਆਂ ਇਹਦੇ ਨਾਲੋਂ ਉਹਦੇ ਚ ਗਲੂਟਨ ਦੀ ਮਾਤਰਾ ਜ਼ਿਆਦਾ ਆ। ਬਾਕੀ ਜਿਹੜੀ ਇਹਦੀ ਟੈਸਟ ਰਿਪੋਰਟ ਹੈ, ਅਸੀਂ ਉਹ ਜਿਹੜੀ ਕੁਦਰਤੀ ਖੇਤੀ ਕਿਤਾਬ ਹੈ ਉਹਦੇ ਵਿੱਚ ਬੈਕ ਵਾਲੇ ਜਿਹੜਾ ਪਿਛਲਾ ਪੰਨਾ ਉਹਦੇ ਵਿੱਚ ਸਾਰੀ ਟੈਸਟ ਰਿਪੋਰਟ ਕਰਵਾ ਕੇ ਤੇ ਲਾਈ ਹੋਈ ਆ। 2967 ਕਣਕ ਦੇ ਮੁਕਾਬਲੇ ਇਸ ਕਣਕ ਦੀ ਜਿਹੜੀ ਫੂਡ ਵੈਲਿਊ ਆ, ਉਹ ਤੁਸੀਂ ਉਹਦੇ ਤੋਂ ਦੇਖ ਸਕਦੇ ਹੋ ਕਿਤਾਬ ਤੋਂ। ਬਾਕੀ ਜਿਹੜਾ ਬੀਜ ਸੀਗਾ, ਜਦੋਂ ਅਸੀਂ ਬੀਜ ਤਿਆਰ ਕੀਤਾ, ਦੋ ਸਿੱਟੇ ਲਿਆ ਕੇ, ਇਹਦਾ ਝਾੜ ਹੁੰਦਾ 10 ਕੁਇੰਟਲ ਤੱਕ ਏਕੜ ਦਾ, ਕਿਉਂਕਿ ਸਿੱਟਾ ਇਹਦਾ ਛੋਟਾ ਹੁੰਦਾ, ਹਾਈਟ ਵੀ ਛੋਟੀ ਹੁੰਦੀ ਦੂਜੀਆਂ ਕਣਕਾਂ ਨਾਲੋਂ। ਤੇ ਇਹ ਅਸੀਂ ਬੀਜ ਤਿਆਰ ਕਰਕੇ ਫਿਰ ਅਸੀਂ ਹੌਲੀ ਹੌਲੀ ਇਹ ਕਿਸਾਨਾਂ ਨੂੰ ਕਿਲੋ ਅੱਧਾ ਕਿਲੋ ਦਿੱਤਾ। ਕਿਸਾਨਾਂ ਨੇ ਫਿਰ ਉਹਦੇ ਤੋਂ ਅੱਗੇ ਡਿਵੈਲਪ ਕਰਕੇ ਤੇ ਦੂਜੇ ਕਿਸਾਨਾਂ ਨੂੰ ਵੀ ਸੇਲ ਕੀਤਾ। ਤੇ ਸਾਡੇ ਕੋਲੇ ਅਸੀਂ ਮਹਾਰਾਸ਼ਟਰ ਲਾਗੋਂ ਕੋਲਾਪੁਰ ਤੋਂ ਲੈ ਕੇ ਆਇਆ ਸੀ ਮੈਂ ਦੋ ਸਿੱਟੇ ਤੇ ਜੇਬ 'ਚ ਪਾ ਕੇ, ਤੇ ਉਹਦੇ ਤੋਂ ਫਿਰ ਅਸੀਂ ਦੋ ਤੋਂ ਇਹ ਅੱਗੇ ਬੀਜ ਜਿਹੜਾ ਸੀ ਉਹ ਤਿਆਰ ਕੀਤਾ ਸੀਗਾ। ਇਹ ਅੱਜ ਤੋਂ ਕੋਈ 8 ਸਾਲ ਪਹਿਲਾਂ ਦੀ ਗੱਲ ਆ। ਤੇ ਫਿਰ ਅਸੀਂ ਜਿੰਨੇ ਕਿਸਾਨ ਸਾਡੇ ਕੋਲ ਆਏ, ਅਸੀਂ ਫਿਰ ਕਿਸੇ ਨੂੰ ਕਿਲੋ, ਕਿਸੇ ਨੂੰ ਅੱਧਾ ਕਿਲੋ ਬੀਜ ਫ੍ਰੀ ਦੇਣਾ ਹੁੰਦਾ, ਪਿੰਗਲਵਾੜੇ ਨੇ ਕੋਈ ਪੈਸਾ ਨਹੀਂ ਲੈਣਾ ਹੁੰਦਾ। ਤੇ ਕਿਸਾਨ ਫਿਰ ਅੱਗੋਂ ਉਹਦਾ ਬੀਜ ਤਿਆਰ ਕਰਕੇ ਤੇ ਅੱਗੇ ਸੇਲ ਕਰਦੇ ਆ। ਤੇ ਉਹਦੀ ਫੂਡ ਵੈਲਿਊ ਤੁਸੀਂ ਦੇਖਣੀ ਆ ਤੇ ਨੈਚੁਰਲ ਫਾਰਮਿੰਗ ਦੀ ਕਿਤਾਬ ਤੁਹਾਨੂੰ ਹਰ ਜਿਹੜੇ ਸਾਡੇ ਗੁਰਦੁਆਰਾ ਸਾਹਿਬ ਨੇ ਵੱਡੇ, ਉਹਦੇ ਵਿੱਚ ਪਿੰਗਲਵਾੜੇ ਦਾ ਫ੍ਰੀ ਬੁੱਕ ਸਟਾਲ ਹੁੰਦਾ, ਤੇ ਉੱਥੋਂ ਮਤਲਬ ਤੁਸੀਂ ਲੈ ਕੇ ਤੇ ਉਹ ਦੇਖ ਸਕਦੇ ਹੋ। ਉਹਦੀ ਫੂਡ ਵੈਲਿਊ ਜਿਹੜੀ ਆ ਉਹ ਮਤਲਬ ਦੂਜੀਆਂ ਕਣਕਾਂ ਦੇ ਮੁਕਾਬਲੇ ਜ਼ਿਆਦਾ ਆ।
ਅਗਾਂਹਵਧੂ ਕਿਸਾਨ ਵਿਕਰਮ ਸਿੰਘ ਰੰਧਾਵਾ ਖੇਤੀ ਉੱਤੇ ਕਈ ਤਰ੍ਹਾਂ ਦੇ ਤਜਰਬੇ ਕਰਦਾ ਰਹਿੰਦਾ ਏ। ਉਹ ਖੇਤੀ ਵਿਭਿੰਨਤਾ ਨੂੰ ਅਸਲ ਮਾਇਨੇ ਵਿੱਚ ਲਾਗੂ ਕਰ ਰਿਹਾ ਏ। ਪਿਆਜ਼ ਅਤੇ ਪਿਆਜ਼ ਦੇ ਬੀਜ ਦੀ ਖੇਤੀ ਤੋਂ ਇਲਾਵਾ ਉਹ ਮੌਸਮੀ ਸਬਜ਼ੀਆਂ ਦੀ ਵੀ ਕਾਸ਼ਤ ਕਰਦਾ ਏ। ਇਸ ਤੋਂ ਇਲਾਵਾ ਵਿਕਰਮ ਕਣਕ ਅਤੇ ਝੋਨੇ ਦੀ ਕਾਸ਼ਤ ਵਾਤਾਵਰਣ ਪੱਖੀ ਤਰੀਕੇ ਨਾਲ ਹੀ ਕਰਦਾ ਏ। ਇਹੀ ਵਜ੍ਹਾ ਹੈ ਕਿ ਉਸ ਨੂੰ ਇਸ ਸਾਲ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਤੋਂ ਖੇਤੀ ਲਈ ਸਨਮਾਨ ਵੀ ਮਿਲ ਚੁੱਕਾ ਏ। ਬਨੂੜ ਤੋਂ ਫਾਰਮਰ ਮੀਡੀਆ ਲਈ ਖਾਸ ਰਿਪੋਰਟ।